ਸਾਡੇ ਅੱਗੇ ਵੀ ਹੱਥ ਜੋੜਦੇ ਪਏ, ਇਹੀ ਹੋਣਾ ਕਿ
ਭਾਜੀ, ਮਾੜਾ ਜਿਹਾ ਦੱਸ ਦਿਓ ਕੀ ਮਾਮਲੇ 'ਚ ਲੈ ਕੇ ਆਏ ਹੋ?
ਵੀਰੇ, ਹੈਪੀ ਗੱਲ, ਹੈਪੀ ਗੱਲ। ਮੈਨੂੰ ਗੱਲ ਸੱਚੀ ਨਹੀਂ ਪਤਾ, ਮੈਨੂੰ ਕੁਛ ਗੱਲ ਦਾ ਪਤਾ ਨਹੀਂ ਗਾ ਭਾਜੀ।
ਤੁਸੀਂ ਆਏ ਕਿਹੜੇ ਮੈਟਰ 'ਚ ਸੀਗੇ ਇੱਥੇ?
ਮੈਂ ਤਾਂ ਜਿਵੇਂ ਭਾਜੀ, ਮੈਨੂੰ ਤਾਂ ਇਹਨਾਂ ਨੇ ਜਿਵੇਂ ਸਾਈਨ ਕਰਨ ਨੂੰ ਕਿਹਾ ਸੀਗਾ, ਮੈਂ ਸਾਈਨ ਕਰਤੇ, ਮੈਨੂੰ ਉਹ ਗੱਲ
ਨਹੀਂ, ਵੈਸੇ ਆਈਡੀਆ ਕਿਹੜੇ ਮੈਟਰ 'ਚ ਆਏ ਸੀਗੇ ਇੱਥੇ?
ਕਿਸ ਚੀਜ਼ ਦੇ ਕਿਸ ਚੀਜ਼ ਦੇ ਸਾਈਨ ਕੀਤੇ ਔਰ ਕਿਉਂ, ਕਿਸ ਚੀਜ਼ ਦੇ ਉੱਤੇ ਕੀਤੇ?
ਦਾ ਨਹੀਂ ਪਤਾ। ਭਾਜੀ, ਮੈਨੂੰ ਗੱਲ ਦਾ ਨਹੀਂ ਪਤਾ ਜੀ, ਇਹਨਾਂ ਨੂੰ ਪੁੱਛ ਲਓ, ਮੈਨੂੰ ਪਤਾ ਨਹੀਂ, ਸੱਚੀ ਨਹੀਂ ਪਤਾ।
ਅੱਛਾ, ਨਹੀਂ, ਤੁਹਾਡੀ ਤੁਸੀਂ ਪ੍ਰਾਪਰਟੀ ਦਾ ਲੈ ਕੇ ਆਏ ਸੀ ਕੋਈ?
ਨਹੀਂ, ਉਹ ਮੈਨੂੰ ਪਤਾ ਨਹੀਂ ਗੱਲ ਭਾਜੀ, ਪ੍ਰਾਪਰਟੀ ਦਾ ਹੀ ਸੀਗਾ ਕੋਈ, ਪਰ ਮੈਨੂੰ ਕੋਈ ਨੌਲੇਜ ਨਹੀਂ ਹੈਗੀ ਜ਼ਿਆਦਾ।
ਅੱਛਾ, ਵੈਸੇ ਆਪਣਾ ਨਾਮ ਕੀ?
ਮੇਰਾ ਨਾਮ ਗੁਰਸਿਮਰਨ ਹੈ ਜੀ।
ਕਿੱਥੋਂ ਰਹਿੰਦੇ, ਕਿੱਥੇ?
ਤੇ ਗਿੱਲ ਚੌਂਕੀ ਰਹਿੰਦੇ ਆ ਜੀ।
ਕਿਸ ਚੀਜ਼ ਦਾ ਕੰਮ ਕਰਦੇ ਹੋ?
ਸਾਡਾ ਮੰਡੀ ਦਾ ਆੜ੍ਹਤ ਦਾ ਕੰਮ ਆ ਜੀ, ਇੱਥੇ ਦਾਣਾ ਮੰਡੀ ਅਰੋੜਾ ਪੈਲਸ।
ਦਾਣਾ ਮੰਡੀ। ਅੱਛਾ, ਇੱਥੇ ਅ, ਮਤਲਬ ਪ੍ਰਾਪਰਟੀ ਦੀ ਰਜਿਸਟਰੀ ਨੂੰ ਲੈ ਕੇ ਆਏ ਸੀਗੇ ਤੁਸੀਂ?
ਹਾਂਜੀ। ਹਾਂ, ਕੋਈ ਇਹੋ ਜਿਹਾ ਹੀ ਸੀਗਾ, ਮੇਰੇ ਪਾਪਾ ਨੂੰ ਪਤਾ ਜੀ।
ਠੀਕ, ਓਕੇ।
ਹਾਂਜੀ।
ਲਾ ਲਾ ਲਾ। ਭਾਜੀ, ਕੀ ਨਾਮ ਆਪਣਾ?
ਪਰਮਿੰਦਰ ਸਿੰਘ।
ਅੱਛਾ, ਕੀ ਕਰਦੇ ਹੋ ਤੁਸੀਂ?
ਮੰਡੀ ਦੇ ਕੰਮ ਕਰਦੇ ਸਰ।
ਅੱਛਾ, ਅ, ਤੇ ਅੱਜ ਕੀ ਮੈਟਰ ਕੀ ਹੋਇਆ ਜਿਹੜਾ ਤੁਹਾਨੂੰ
ਇਹ ਸਰ ਮਿਸ ਕੋਈ ਡੀਲਰ ਨੇ ਸਾਨੂੰ ਮਿਸਗਾਈਡ ਕਰਤਾ ਜੀ, ਉਹਦੇ ਸੰਬੰਧ 'ਚ ਅਸੀਂ ਆ ਗਏ ਜੀ।
ਡੀਲਰ ਨੇ ਮਿਸਗਾਈਡ ਕਰਤਾ?
ਮਤਲਬ ਸਾਡੀ ਇੱਕ ਪ੍ਰਾਪਰਟੀ ਸੀ, ਕੁਛ ਮੇਰੇ ਫਾਦਰ ਸਾਹਿਬ ਦੀ ਸਾਲ ਪਹਿਲਾਂ ਡੈਥ ਹੋ ਗਈ ਸੀਗੀ।
ਅੱਛਾ।
ਕੁਛ ਮੇਰੇ ਬ੍ਰਦਰ ਦੇ ਹਿੱਸੇ, ਕੁਛ ਮੇਰੇ ਹਿੱਸੇ ਸੀਗੀ ਜੀ।
ਠੀਕ ਹੈ।
ਹਾਂ, ਉਹਦੇ ਸੰਬੰਧ 'ਚ ਕੋਈ ਟੋਕ ਨਹੀਂ, ਕਹਿੰਦੇ ਬਣਾ ਦਾਂਗੇ, ਐਂ ਕਰ ਦਾਂਗੇ, ਜਿਉਂ ਕਰ ਦਾਂਗੇ, ਬਸ ਮੈਂ ਉਹਦੇ ਕਰਕੇ ਇੱਥੇ ਆਏ ਸੀ।
ਤੇ ਤੁਹਾਡਾ ਕੀ ਰੋਲ ਸੀ ਸਰ ਇਹਦੇ 'ਚ? ਤੁਹਾਡਾ ਕੀ ਰੋਲ ਸੀਗਾ ਇਸ ਮੈਟਰ 'ਚ ਜਿਹੜਾ ਤੁਹਾਨੂੰ ਲੈ ਕੇ ਆਇਆ ਗਿਆ ਇੱਥੇ?
ਤੁਸੀਂ ਕੀ ਗਲਤੀ ਕੀਤੀ ਸਰ? ਕੀ ਗਲਤੀ ਕੀਤੀ?
ਸਾਡੀ ਕੋਈ ਗਲਤੀ ਨਹੀਂ ਜੀ, ਹੁਣ ਤਾਂ ਦਿਮਾਗ।
ਸਰ, ਬਿਨਾਂ ਗਲਤੀ ਤੋਂ ਨਾਲ ਦਿਆਂ ਨੂੰ ਨਹੀਂ ਲਿਆਂਦਾ, ਉਧਰ ਵਾਲਿਆਂ ਨੂੰ ਲਿਆਂਦਾ, ਤੁਹਾਡੇ ਨਾਲ ਜਿੰਨੇ ਬੰਦੇ ਬੈਠੇ ਕਿਸੇ ਨੂੰ ਨਹੀਂ ਲਿਆਂਦਾ। ਆਪਣੀ ਕੋਈ ਨਾ ਕੋਈ ਤਾਂ ਇਨਵੋਲਵਮੈਂਟ ਹੁੰਦੀ ਹੈ। ਚਲੋ ਗੁ- ਤੁਸੀਂ ਗਲਤੀ ਨਹੀਂ ਮੰਨਣਾ ਚਾਹੁੰਦੇ, ਉਹ ਇੱਕ ਅਲੱਗ ਮੈਟਰ ਹੈ, ਪਰ ਗਲਤੀ ਕੋਈ ਨਾ ਕੋਈ ਤਾਂ ਹੈਗੀ ਹੈ ਨਾ।
ਹਾਂ ਹਾਂ ਸਰ, ਕੋਈ ਗੱਲ ਪਲੀਜ਼।
ਕੀ ਗਲਤੀ ਹੋਈ? ਕੀ ਗਲਤੀ ਕੀ ਹੋਈ ਭਾਜੀ, ਉਹ ਦੱਸੋ।
ਸਰ, ਤੁਸੀਂ ਕਿਉਂ ਕਰਦੇ ਪਏ ਯਾਰ?
ਨਹੀਂ ਸਰ, ਉਹ ਤਾਂ ਦੇਖੋ, ਜੇ ਹੁਣ ਆਪਾਂ ਗਲਤੀ ਹੋਈ, ਆਪਾਂ ਫੜੇ ਗਏ ਹਾਂ, ਹੁਣ ਹੁਣ ਉਹ ਤਾਂ ਚਲੋ ਹੈ ਹੀ ਹੈ, ਮੈਟਰ ਤਾਂ ਹੈ ਹੀ ਹੈ ਨਾ।
ਸਰ, ਪਲੀਜ਼ ਯਾਰ, ਪਲੀਜ਼ ਯਾਰ, ਕੋਈ ਮੈਟਰ ਨਹੀਂ ਹੈਗਾ ਕੋਈ ਸਾਡੇ ਘਰ ਦੇ, ਸਾਡਾ ਘਰੇਲੂ, ਹਾਂ ਹਾਂ, ਸਾਡਾ ਘਰੇਲੂ ਮੈਟਰ ਹੈ ਸਰ, ਹੋਰ ਕੋਈ ਗੱਲ ਨਹੀਂ ਹੈਗੀ।
ਚਲੋ, ਤੁਸੀਂ ਨਹੀਂ ਨਹੀਂ ਬੋਲਣਾ ਚਾਹੁੰਦੇ, ਉਹ ਇੱਕ ਅਲੱਗ ਮੈਟਰ ਹੈ।
ਪਲੀਜ਼ ਯਾਰ, ਪਲੀਜ਼, ਪਲੀਜ਼।
ਸਰ, ਉਹ ਇਲਜ਼ਾਮ ਲਾ ਰਹੇ ਵੀ ਤੁਸੀਂ ਜਾਅਲੀ ਕਰਾਈ ਹੈ ਰਜਿਸਟਰੀ।
ਨਹੀਂ ਸਰ, ਕੁਛ ਨਹੀਂ ਕਰਵਾਈ, ਕੁਛ ਨਹੀਂ ਕਰਵਾ ਰਹੇ ਸਰ ਅਸੀਂ, ਇਹੋ ਜਿਹਾ ਕੁਛ ਨਹੀਂ ਹੈਗਾ ਸਰ।
ਤਾਂ ਵੀਰੇ, ਸਾਡੇ ਅੱਗੇ ਹੱਥ ਜੋੜਨ ਦਾ ਕੋਈ ਫਾਇਦਾ ਥੋੜਾ, ਉਹਨਾਂ ਨਾਲ ਗੱਲ ਕਰੋ ਨਾ।
ਸਰ, ਪਲੀਜ਼ ਯਾਰ, ਹਾਂ ਹਾਂ, ਪਲੀਜ਼ ਯਾਰ, ਪਲੀਜ਼ ਯਾਰ, ਹਾਂ, ਪਲੀਜ਼ ਸਰ, ਪਲੀਜ਼, ਪਲੀਜ਼ ਯਾਰ, ਰਿਕੁਐਸਟ ਹੀ ਹੈ, ਸਾਡਾ ਘਰੇਲੂ ਮੈਟਰ ਹੈ ਸਰ, ਕੋਈ ਇਹੋ ਜਿਹੀ ਗੱਲ ਨਹੀਂ ਹੈ।
ਸਾਡਾ ਤਾਂ ਕੰਮ ਹੈ ਵੀਰੇ।
ਤੇ ਹੈ ਰਹਿੰਦੇ ਕਿਹੜੀ ਜਗ੍ਹਾ ਤੁਸੀਂ?
ਗਿੱਲ ਚੋਂ।
ਤੇ ਤੁਹਾਡੇ ਕੀ ਲੱਗਦੇ ਨੇ ਇਹ? ਅੱਛਾ, ਫਾਦਰ ਸਾਹਿਬ ਨੇ।
ਸਾਡਾ ਕਿਸੇ ਨਾਲ ਨਹੀਂ ਹੈਗਾ, ਸਾਡਾ ਘਰੇਲੂ ਮੈਟਰ ਹੈ ਸਰ ਆਪਦੇ।
ਤੇ ਸਰ, ਘਰੇਲੂ ਮੈਟਰ ਦੇ ਵਿੱਚ ਇਦਾਂ ਮਤਲਬ ਤੁਸੀਂ ਤੁਹਾਨੂੰ ਲੈ ਕੇ ਆਇਆ ਗਿਆ, ਕੋਈ ਤਾਂ ਕਾਰਨ ਹੋਊਗਾ ਨਾ?
ਹਾਂਜੀ ਸਰ, ਚਲੋ ਦੇਖਦੇ ਹਾਂ ਸਰ।
ਅੰਦਰ ਆ ਇਹਦਾ, ਇਹ ਆਪਦੇ ਬ੍ਰਦਰ ਆ ਇਹਦਾ, ਕੋਈ I T company job ਕਰਦਾ ਹੈਗਾ ਬੰਗਲੌਰ, ਤੇ ਉਹਦੀ ਪ੍ਰਾਪਰਟੀ ਹੈ ਕੋਈ ਡੇਢ ਸੌ ਗਜ ਕੋਈ ਖੇਤ ਆ ਉੱਥੇ, ਤੇ ਉਹਦੀ ਪਾਵਰ ਆਫ ਅਟਾਰਨੀ ਬਣਾਉਣ ਆਇਆ ਸੀ ਜਾਅਲੀ ਤੌਰ ਤੇ।
ਅੱਛਾ। ਅੱਛਾ ਜੀ। ਠੀਕ ਹੈ।
ਉੱਥੇ ਤਹਿਸੀਲਦਾਰ ਸਾਹਿਬ ਨੇ ਜਦੋਂ ਆਪਾਂ ਮੈਸੇਜ ਭੇਜਦੇ ਆ ਨਾ ਜਿਹੜੇ ਆਧਾਰ ਕਾਰਡ ਨਾਲ ਜਿਹੜੇ ਅਟੈਚ ਹੁੰਦਾ ਨੰਬਰ, ਜਦੋਂ
O T P.
ਹਾਂ ਹਾਂ
ਉਹਦੇ ਕੋਲ ਗਿਆ, ਉਹਨੇ ਫੋਨ ਕੀਤਾ ਵੀ ਮੇਰੀ ਪ੍ਰਾਪਰਟੀ ਕੋਈ ਅਟਾਰਨੀ ਕੋਈ ਲੈ ਰਿਹਾ।
ਅੱਛਾ, ਮਤਲਬ ਜਿਹੜਾ ਅ, ਆਪਸੀ ਪ੍ਰਾਪਰਟੀ ਨੂੰ ਲੈ ਕੇ ਡਿਸਪਿਊਟ ਹੈ।
ਦਾ ਖਰੀਦਦਾਰ ਸੀ, ਖਰੀਦਦਾਰ ਕੌਣ ਸੀਗਾ ਹੋਰ?
ਆਪਸੀ ਆਪਸੀ ਪ੍ਰਾਪਰਟੀ
ਜਿਹੜਾ ਫੋਟੋ ਹੋਣ ਲੱਗੀ, ਬੰਦੇ ਬੰਦਾ ਭੱਜਿਆ ਵੀ ਮੌਕੇ ਤੋਂ ਕੋਈ।
ਨਹੀਂ, ਇਹਨਾਂ ਦਾ ਬ੍ਰਦਰ ਆ, ਬ੍ਰਦਰ ਸੀ ਨਾ ਮੇਰਾ, ਇਸੇ ਲਖਬੀਰ ਸਿੰਘ, ਥਾਣਾ ਪੀਯੂ ਤੋਂ ਆਉਂਦਾ।
ਸਰ, ਤੁਹਾਡਾ ਨਾਮ ਕੀ ਹੈਗਾ? ਕਿਹੜੇ ਕਿਹੜੇ ਥਾਣੇ ਦਾ ਮਾਮਲਾ?
ਇਹ ਕੰਪਲੇਂਟ ਭਰਾ ਨੇ ਦਿੱਤੀ ਸੀ।
ਠੀਕ ਹੈ,
ਉਹ ਓ ਟੀ ਪੀ ਗਿਆ ਨਾ ਉਹਨਾਂ ਨੂੰ, ਆਨਲਾਈਨ ਰਜਿਸਟਰੀ ਕਰਾ ਰਹੇ ਸੀ।
ਠੀਕ ਹੈ, ਉਹਨਾਂ ਵੱਲੋਂ ਕੰਪਲੇਨ ਦਿੱਤੀ ਗਈ ਇੱਕ ਤਰੀਕੇ ਦੀ।
ਹਾਂਜੀ ਹਾਂਜੀ ਹਾਂਜੀ।
ਕਿਹੜੀ ਜਗ੍ਹਾ?
ਠੀਕ ਹੈ ਸਰ।